ਲੋਕ ਕਹਾਣੀਆਂ, ਅਸੀਂ ਤੋੜ ਦੇਣੀ, ਅਸੀਂ ਤੋੜ ਦੇਣੀ ਲਹੂ ਪੀਣੀ। ਜੋ ਕਹਾਣੀਆਂ ਸਾਥੀਓ, ਜਿਹੜਾ ਤੁਹਾਡਾ ਅੱਜ ਦਾ ਸੰਘਰਸ਼ ਦੱਸ ਰਿਹਾ ਹੈ, ਤੁਹਾਡਾ ਜਾਬਤਾ ਦੱਸ ਰਿਹਾ ਹੈ, ਤੁਹਾਡੀ ਲੜਾਈ। ਜਿਹੜਾ ਤੁਹਾਡਾ ਸਵੇਰੇ ਉੱਠ ਕੇ ਟੈਂਕੀਆਂ ਦੇ ਵਿੱਚ ਪਾਣੀ ਪਾਉਣੇ ਆ, ਇਹਦੇ ਵਿੱਚ ਉਹ ਲੋਕ ਨੇ ਜਿਹੜੇ ਤੁਹਾਡੇ ਸੀਵਰਾਂ ਦੀ ਸਫਾਈ ਕਰਦੇ ਆ, ਤੁਹਾਡਾ ਗੰਦ ਚੱਕਦੇ ਆ। ਇਹਦੇ ਵਿੱਚ ਉਹ ਲੋਕ ਨੇ ਜਿਹੜੇ ਟੋਏ ਪੱਟ ਕੇ ਤੁਹਾਡੇ ਘਰਾਂ ਦੇ ਵਿੱਚ ਪਾਣੀ ਸਾਫ਼ ਤੇ ਸੁਥਰਾ ਭੇਜਦੇ ਆ। ਸਾਡੇ ਵਿੱਚ ਉਹ ਲੋਕ ਨੇ ਜਿਹੜੇ 5-5 ਵਜੇ ਉੱਠ ਕੇ, 4-4 ਵਜੇ ਉੱਠ ਕੇ ਤੁਹਾਨੂੰ ਸਪਲਾਈਆਂ ਦਿੰਦੇ ਆ, ਤੁਹਾਨੂੰ ਪਾਣੀ ਦਿੰਦੇ ਆ। ਪਰ ਸ਼ਹਿਰ ਵਾਸੀਆਂ ਨੂੰ ਅੱਜ ਕਹਿਣ ਆਇਆ ਵੀ ਤੁਹਾਡੇ ਵੀ ਸਾਥ ਦੀ ਲੋੜ। ਗੁਜ਼ਾਰਾ ਕਰ ਰਿਹਾ, ਉਹ ਬੰਦਾ ਧੰਨ ਆ। ਤੇ ਤੁਹਾਡੇ ਸਾਥ ਦੀ ਲੋੜ ਆ। ਤੇ ਜਿਹੜਾ ਸਾਡਾ ਸੰਘਰਸ਼ ਆ, ਅਸੀਂ ਅੱਜ ਸੀਆਈਡੀ ਨੂੰ ਨੋਟ ਕਰਾ ਦਈਏ ਵੀ ਇਹ ਸੰਘਰਸ਼ ਸਾਡਾ ਇੱਥੇ ਨਹੀਂ ਖੜਨ ਵਾਲਾ। ਤੇ ਰੈਲੀਆਂ ਤੋਂ ਬਾਅਦ ਸਾਡਾ ਜਿਵੇਂ ਦਾ ਵੀ ਕੋਈ ਕਮੇਟੀ ਸੰਘਰਸ਼ ਉਲੀਕੇਗੀ ਤੇ ਲੇਕਿਨ ਠੰਡਾ ਨਹੀਂ ਉਲੀਕੇਗੀ, ਗਰਮੀ ਉਲੀਕੇਗੀ, ਕਿਉਂਕਿ ਸਾਡੀ ਲੋੜ ਆ। ਸਾਡੇ ਸਾਥੀਆਂ ਨੂੰ ਮੈਂ ਫੇਰ ਕਹਿਣਾ ਵੀ ਆਪਦੇ ਜਾਬਤੇ ਨਾਲ, ਆਪਦੀ ਦ੍ਰਿੜਤਾ ਨਾਲ, ਆਪਦੀ ਲੜਾਈ ਨੂੰ। ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਠੇਕੇਦਾਰ ਨੂੰ ਦਫਾ ਕਰੋ! ਦਫਾ ਕਰੋ, ਦਫਾ ਕਰੋ! ਕੰਪਨੀਆਂ ਨੂੰ ਦਫਾ ਕਰੋ! ਦਫਾ ਕਰੋ, ਦਫਾ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!